ਸਭ ਤੋਂ ਪਹਿਲਾਂ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਆਪਣੇ ਜਿਹੜਾ ਦਸਵੇਂ ਮਹੀਨੇ ਸੱਤ ਤਰੀਕ ਨੂੰ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜਿਹੜਾ ਵਾ ਪ੍ਰਗਟ ਦਿਵਸ ਜਿਹੜਾ ਵਾ ਉਹ ਆ ਗਿਆ। ਉਹਦੀ ਤਿਆਰੀ ਅੱਜ ਤੋਂ ਜਿਹੜੀ ਆ ਉਹ ਸ਼ੁਰੂ ਹੋ ਗਈ ਆ। ਸਭ ਤੋਂ ਪਹਿਲ ਦੇ ਆਧਾਰ ਤੇ ਅੱਜ ਟੀਮ ਜਿਹੜੀ ਆ ਟਾਂਡੇ ਦੀ ਸਿਟੀ ਵਾਲਮੀਕਿ ਸਭਾ ਦੀ ਉਹ ਤਿਆਰ ਕੀਤੀ ਗਈ ਆ। ਟੀਮ ਦੇ ਵਿੱਚ ਸਾਡੇ ਸਿਟੀ ਪ੍ਰਧਾਨ ਜੀ ਦੀਪਕ ਭੀਲ ਜੀ, ਵਿਜੇ ਮੱਟੂ ਜੀ ਵਾਈਸ ਪ੍ਰਧਾਨ ਉੜਮੁੜ ਤੋਂ, ਉਹਨਾਂ ਦੇ ਨਾਲ ਟੀਮ ਮੇਰੇ ਵੀਰ ਤਾਰਾ ਸਿੰਘ ਜੀ ਏਐਸਆਈ ਸਾਹਿਬ ਰਿਟਾਇਰ, ਉਹਨਾਂ ਦੇ ਨਾਲ ਨਿਰੰਜਨ ਸਿੰਘ ਜੀ ਢਿੱਲੋਂ ਜੀ ਔਰ ਕਮਲਕਾਂਤ ਕਿੱਟੂ ਜੀ ਤੇ ਮੇਰੇ ਗੋਗ ਦਾ ਕੀ ਨਾਮ,
ਜਤਿੰਦਰ ਕੁਮਾਰ।
ਮੇਰੇ ਵੀਰ ਗੋਗ ਕੁਮਾਰ ਜਤਿੰਦਰ ਜੀ, ਮੇਰੇ ਵੀਰ, ਇਹ ਸ਼ਹਿਰ ਦੀ ਜਿਹੜੀ ਟੀਮ ਆ ਸਿਟੀ ਵਾਲਮੀਕ ਸਭਾ ਦੀ ਇਹ ਤਿਆਰ ਕੀਤੀ ਆ। ਔਰ ਐਤਕੀ ਇੱਕ ਪ੍ਰਣ ਕੀਤਾ ਵਾ ਕਿ ਜਿਹੜੇ ਟਾਂਡੇ ਸ਼ਹਿਰ ਦੀ ਸ਼ੋਭਾ ਯਾਤਰਾ ਹੋਏਗੀ ਉਹ ਅਸੀਂ ਇੱਕ ਹੀ ਕੱਢਾਂਗੇ। ਸਾਡੀ ਕੋਸ਼ਿਸ਼ ਜਿਹੜੀ ਆ ਉਹ ਇਹ ਹੀ ਆ ਕਿ ਟਾਂਡੇ ਸ਼ਹਿਰ ਦੇ ਵਿੱਚੋਂ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੇ ਸੰਬੰਧ ਵਿੱਚ ਸ਼ੋਭਾ ਯਾਤਰਾ ਜਿਹੜੀ ਆ ਇੱਕ ਹੀ ਕੱਢੀਏ। ਮੈਂ ਪਹਿਲਾਂ ਵੀ ਵੀਡੀਓ ਪਾ ਚੁੱਕਾ ਵਾਂ ਦੋ ਕਿ ਸਾਡੀ ਕਿਸੇ ਨਾਲ ਕੋਈ ਨਾਰਾਜ਼ਗੀ ਨਹੀਂ। ਅਸੀਂ ਆਪਣੇ ਸਾਥੀ ਜਿਹੜੇ ਰਹਿ ਗਏ ਆ ਉਹਨਾਂ ਨੂੰ ਵੀ ਇਹੀ ਬੇਨਤੀ ਕੀਤੀ ਸੀ ਵੀ ਆਪਾਂ ਸ਼ੋਭਾ ਯਾਤਰਾ ਜਿਹੜੀ ਆ ਟਾਂਡੇ ਸ਼ਹਿਰ ਚੋਂ ਇੱਕ ਕੱਢਣੀ ਆ। ਅੱਜ ਮੇਰੇ ਸਾਥੀਆਂ ਨਾਲ ਪ੍ਰਣ ਕੀਤਾ ਵਾ ਕਿ ਸ਼ੋਭਾ ਯਾਤਰਾ ਜਿਹੜੀ ਆ ਸਾਡੀ ਕੋਸ਼ਿਸ਼ ਹੋਏਗੀ ਇੱਕ ਸੌ ਇੱਕ ਪਰਸੈਂਟ ਕਿ ਟਾਂਡੇ ਵਿੱਚ ਸ਼ੋਭਾ ਯਾਤਰਾ ਜਿਹੜੀ ਆ ਸਿਟੀ ਵਾਲਮੀਕ ਸਭਾ ਵੱਲੋਂ ਇੱਕ ਹੀ ਨਿਕਲੇ। ਅੱਜ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ ਆਪਣੇ ਸਮਾਜ ਨੂੰ ਕਿ ਆਪਾਂ ਆਪਣੀਆਂ ਗੁੱਸੇ ਨਾਰਾਜ਼ਗੀਆਂ ਛੱਡ ਕੇ, ਮੈਂ ਆਪਣੇ ਸਾਥੀਆਂ ਨੂੰ ਇਹ ਵੀ ਕਹਿਣਾ ਚਾਹੁੰਦਾ ਵਾਂ ਕਿ ਅਸੀਂ ਸੇਵਾਦਾਰ ਬਣ ਕੇ ਚੱਲਣੇ ਵਾਲੇ ਬੰਦੇ ਆ, ਸੇਵਾਦਾਰ ਬਣ ਕੇ ਰਵਾਂਗੇ। ਤੇ ਔਰ ਜੇ ਕੋਈ ਮੇਰੇ ਵੀਰ ਮੂਹਰੇ ਲੱਗਣ ਚਾਹਣ ਤੇ ਸ- ਅਸੀਂ ਉਹਨਾਂ ਦਾ welcome ਕਰਦੇ ਹਾਂ। ਇੰਨਾ ਹੀ ਕਹਿੰਦਾ ਹੋਇਆ, ਦੂਸਰੀ ਗੱਲ, ਸਾਡੇ ਬਲਾਕ ਲੈਵਲ ਤੇ ਔਰ ਟਾਂਡੇ ਸ਼ਹਿਰ ਵੱਲੋਂ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਹਰ ਤਰ੍ਹਾਂ, ਹਰ ਸਾਲ ਦੀ ਤਰ੍ਹਾਂ ਜਿੱਦਾਂ ਸਤਸੰਗ ਹੁੰਦਾ ਵਾ, ਉਹਦੀ ਜਗ੍ਹਾ ਸਿਲੈਕਟ ਕੀਤੀ ਜਾਏਗੀ। ਜਿੱਦਾਂ ਸਤਸੰਗ ਕਰਾਈਦਾ ਸਾਲਾਨਾ, ਉੱਦਾਂ ਹੀ ਸਤਸੰਗ ਵੀ ਹੋਏਗਾ। ਇੰਨਾ ਹੀ ਕਹਿੰਦਾ ਹੋਇਆ ਮੈਂ ਸਾਰਿਆਂ ਨੂੰ ਅੱਜ ਮੇਰੇ ਵੀਰ ਸ਼ਹਿਰ ਦੇ ਔਰ ਪਿੰਡਾਂ ਦੇ ਵਿੱਚੋਂ ਆਏ ਸਾਰੇ ਸੱਜਣ ਜਿਹੜੇ ਮੋਹਤਬਰ, ਮੈਂ ਉਹਨਾਂ ਦਾ ਬਹੁਤ ਬਹੁਤ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ ਵਾਂ। ਸਾਥੀਓ, ਆਪਾਂ ਸ਼ਹਿਰ ਦੇ ਵਿੱਚ ਜਿੰਨੇ ਵੀ ਧਰਮ ਆ, ਸਾਡੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੋਏਗੀ ਔਰ ਸ਼ਹਿਰਦਾਰਾਂ ਨੂੰ ਔਰ ਸ਼ਹਿਰ ਜਿਹੜੇ ਸ਼ਹਿਰਦਾਰ ਆ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਸ਼ੋਭਾ ਯਾਤਰਾ ਜਿਹੜੀ ਆ ਉਹ ਇੱਕ ਨਿਕਲੇਗੀ।
ਸਭ ਤੋਂ ਪਹਿਲਾਂ ਮੈਂ ਸਾਰੇ ਹੀ ਅਹੁਦੇਦਾਰਾਂ ਨੂੰ, ਜ਼ਿਲ੍ਹੇ ਦੀ ਕਰੀਮ, ਸਿਟੀ ਦੀ ਕਰੀਮ ਔਰ ਪੰਜਾਬ ਦੀ ਕਰੀਮ, ਸਾਰਿਆਂ ਨੂੰ ਸਭ ਤੋਂ ਪਹਿਲਾਂ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਰਾਮਪਾਲ ਬੈਂਸ, ਰਾਸ਼ਟਰੀ ਸੰਘਰਸ਼ ਮੋਰਚਾ ਭਾਰਤ, ਬੁਲਾਰਾ ਪੰਜਾਬ, ਪੰਜਾਬ ਭਾਵਾਦਾਸ ਦੀ ਟੀਮ ਨੂੰ ਦਿਲੋਂ ਬਹੁਤ ਹੀ ਧੰਨਵਾਦ ਕਰਦਾ ਹਾਂ, ਕਿਉਂਕਿ ਭਾਵਾਦਾਸ ਜੀ ਦੇ ਪ੍ਰਧਾਨ ਸੇਠ ਰਾਮ ਸੇਠੀ ਜੀ ਔਰ ਤਾਰਾ ਸਿੰਘ ਜੀ, ਅ, ਰਮੇਸ਼ ਜੀ, ਆਪਣੇ ਜਿੰਨੇ ਵੀ ਕਰੀਮ ਹੈ, ਸੱਭਰਵਾਲ ਸਾਹਿਬ, ਸਾਡੇ ਬੋਵੀ ਜੀ, ਮੈਂ ਜੇ ਕੱਲਾ ਕੱਲਾ ਲਵਾਂ ਨਾ ਤੇ ਘੰਟਾ ਕੁ ਲੱਗ ਜਾਣਾ ਆ। ਸੋ ਮੇਰੀ ਸਿਹਤ ਖਰਾਬ ਹੋਣ ਕਰਕੇ ਮੈਂ ਜ਼ਿਆਦਾ ਨਹੀਂ ਬੋਲ ਸਕਦਾ। ਡਾਕਟਰ ਸਾਹਿਬ ਨੇ ਮੈਨੂੰ ਬੰਦ ਕੀਤਾ ਹੈ। ਮੇਰਾ ਇੱਕ ਤਜਰਬਾ ਹੈ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਮੈਂ ਹਰ ਇੱਕ ਅਹੁਦੇਦਾਰ ਦੇ ਅੱਗੇ, ਹਰ ਇੱਕ ਪਿੰਡ ਵਾਸੀਆਂ ਅੱਗੇ, ਇਲਾਕਾ ਨਿਵਾਸੀਆਂ ਵਾਸਤੇ, ਸ਼ਹਿਰ ਵਾਸੀਆਂ ਵਾਸਤੇ ਇੱਕ ਬੇਨਤੀ ਕਰਦਾ ਕਿ ਮੈਂ ਜਿਹੜੀ ਵੀ ਗੱਲ ਹੈ ਉਹ ਸਾਹਮਣੇ ਕਰਦਾ, ਕੋਈ ਲੁਕੋ ਕੇ ਨਹੀਂ ਕਰਦਾ। ਜਿੰਨੀ ਮਿਹਨਤ ਸੇਠੀ ਰਾਮ ਸੇਠੀ ਜੀ ਨੇ ਕੀਤੀ ਹੈ, ਸਾਡੇ ਪੰਜਾਬ ਦੇ ਪ੍ਰਧਾਨ ਨੇ, ਇਸੀ ਤਰ੍ਹਾਂ ਅਗਰ ਹਰ ਅਹੁਦੇਦਾਰ ਇੰਨੀ ਮਿਹਨਤ ਕਰੇਗਾ ਤਾਂ ਉਹ ਕਾਫੀ ਬੁਲੰਦੀਆਂ ਤੱਕ ਪਹੁੰਚ ਜਾਏਗਾ। ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਹਾਂ, ਮੇਰੇ ਉਸਤਾਦ ਜੀ ਸਵਰਗੀ ਗਿਰਧਾਰੀ ਲਾਲ ਜੀ, ਜਿਨ੍ਹਾਂ ਨੇ ਮੈਨੂੰ ਲੀਡਰੀ ਸਿਖਾਈ ਆ, ਮੈਂ ਅੱਜ ਉਹਨਾਂ ਦੇ ਸੁਪੁੱਤਰ ਰਿਟਾਇਰਡ ਡੀਐਸਪੀ, ਕਿਉਂਕਿ ਮੈਂ ਬਚਪਨ ਤੋਂ ਹੀ ਪਿੰਕੀ ਦੇ ਨਾਂ ਤੇ ਮਸ਼ਹੂਰ ਇਹਨਾਂ ਨੂੰ ਕੀਤਾ ਸੀ, ਇਹ ਬਤੌਰ ਐਸਐਚਓ ਔਰ ਬਤੌਰ ਡੀਐਸਪੀ ਸੇਵਾ ਨਿਭਾਈ ਆ। ਉਹ ਅੱਜ ਰਿਟਾਇਰਮੈਂਟ ਤੇ ਆਏ ਆ। ਮੈਂ ਸਾਰੀ ਟੀਮ ਨੂੰ, ਸਿਟੀ ਤੋਂ ਲੈ ਕੇ ਪੰਜਾਬ ਲੈਵਲ ਦੀ ਸਾਰੀ ਟੀਮ ਨੂੰ ਵਧਾਈ ਦਿੰਦਾ ਆ ਕਿ ਇਹੋ ਜਿਹੇ ਸਾਡੀ ਕੌਮ ਦੇ ਵਿੱਚ ਹੀਰੇ ਪੈਦਾ ਕੀਤੇ ਆ ਉਸ ਮਾਂ ਨੇ, ਉਸ ਮਾਂ ਨੂੰ ਸਲੂਟ ਆ। ना तुम मर सकोगे ना साथी तुम्हारे, जो डूबेगी किश्ती तो डूबेंगे सारे। ਉਹਨਾਂ ਦਾ ਇਹ ਕਹਿਣਾ ਸੀ। ਮੈਂ ਹੱਥ ਜੋੜ ਕੇ ਸਾਰੀਆਂ ਸੰਸਥਾਵਾਂ ਨੂੰ ਬੇਨਤੀਆਂ ਕਰਦਾ, ਮੇਰੀ ਬੇਨਤੀ ਨੂੰ ਪ੍ਰਵਾਨ ਕਰਨਾ ਕਿ ਆਪਾਂ ਸੰਸਥਾ ਤਾਂ ਬਣਾ ਲਈਆਂ, ਪਰ ਦੁਨੀਆ ਨੂੰ, ਪਬਲਿਕ ਨੂੰ ਜੋੜਨਾ ਬਹੁਤ ਔਖਾ ਹੈ। ਇਹਦੇ ਵਿੱਚ ਦਿਨ ਰਾਤ ਮਿਹਨਤ ਕਰਨੀ ਪੈਂਦੀ ਆ। ਜਦੋਂ ਕਿਸੇ ਵੀ ਪਿੰਡ 'ਚ, ਕਿਸੇ ਵੀ ਸ਼ਹਿਰ 'ਚ ਕਿਸੇ ਦਲਿਤ ਤੇ ਕੋਈ ਜੁਰਮ ਹੁੰਦਾ ਤੇ ਉਹ ਸੰਸਥਾ ਜਿਹੜੀਆਂ ਆਪਣਾ ਆਪਣਾ ਨਾਂ ਨਾ ਚਲਾਣ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ, ਸਾਰੇ ਇਕੱਠ ਹੋ ਜਾਓ। ਆਉਣ ਵਾਲੇ ਮਹਰਸ਼ੀ ਭਗਵਾਨ ਵਾਲਮੀਕ ਜੀ ਦੇ ਪ੍ਰਗਟ ਦਿਵਸ ਦੀ ਜਿਹੜੀ ਝਾਕੀ ਦੀ ਗੱਲ ਕੀਤੀ ਆ, ਮੈਂ ਵੀ ਸ਼ੋਭਾ ਯਾਤਰਾ ਦੇ ਵਾਸਤੇ ਸਾਰਿਆਂ ਨੂੰ ਬੇਨਤੀ ਕਰਦਾ ਕਿ ਇੱਕ ਹੋ ਜਾਓ। ਆ ਜਿਹੜਾ ਮੈਂ ਸ਼ੇਰ ਬੋਲ ਕੇ ਹਟਿਆ, ਜੇ ਕੋਈ ਸੰਸਥਾ ਦਾ ਬੁਲਾਰਾ, ਸੰਸਥਾ ਦੇ ਪ੍ਰਧਾਨ ਇਸ ਗੱਲ ਨੂੰ ਸੁਣਦੇ ਹੋਣ, ਉਹਦੇ ਤੇ ਅਮਲ ਕਰਦੇ ਹੋਣ, ਇੱਕ ਏਜੰਡੇ ਥੱਲੇ ਆ ਜਾਓ, ਦੁਨੀਆ ਦੀ ਕੋਈ ਤਾਕਤ ਨਹੀਂ ਕਿ ਤੁਹਾਨੂੰ ਕੋਈ ਝੁਕਾ ਦੇ। ਮਹਰਸ਼ੀ ਵਾਲਮੀਕ ਜੀ ਉਹ ਸ਼ਕਤੀ ਹੈ ਜਿਨ੍ਹਾਂ ਨੇ ਚੌਦਾਂ ਸਾਲ ਹਜ਼ਾਰ ਸਾਲ ਪਹਿਲਾਂ ਰਾਮਾਇਣ ਲਿਖ ਦਿੱਤੀ ਸੀ। ਅਸੀਂ ਉਹਦੀ ਔਲਾਦ ਆ, ਉਹਦਾ ਵੰਸ਼ ਹੈ। ਸੋ ਸਾਰਿਆਂ ਨੂੰ ਇਸ ਗੱਲ ਨੂੰ ਸੋਚਣਾ ਚਾਹੀਦਾ। ਮੈਂ ਜਦੋਂ ਸਿਆਸਤ ਵਿੱਚ ਆਇਆ, ਸਭ ਤੋਂ ਪਹਿਲਾਂ ਮੈਂ ਆਲ ਇੰਡੀਆ ਭੱਠਾ ਮਜ਼ਦੂਰ ਯੂਨੀਅਨ ਪੰਜਾਬ ਦਾ ਭਰਾ ਪ੍ਰਧਾਨ ਮੈਨੂੰ ਬਣਾਇਆ। ਉਹਦੇ ਵਿੱਚ ਮੈਂ ਜੇਲ੍ਹਾਂ ਵੀ ਕੱਟੀਆਂ, ਸੰਘਰਸ਼ ਵੀ ਕੀਤਾ, ਡਾਂਗਾਂ ਖਾਧੀਆਂ ਵੀ, ਡਾਂਗਾਂ ਮਾਰੀਆਂ ਵੀ। ਮੈਂ ਕੌਮ ਲਈ ਆਪਣੀ ਹਿੱਕ ਤੇ ਗੋਲੀ ਖਾਣ ਲਈ ਵੀ ਤਿਆਰ ਹਾਂ, ਪਰ ਕਿਸੇ ਤੇ ਜ਼ੁਲਮ ਨਹੀਂ ਹੋਣ ਦੇਵਾਂਗਾ। ਮੇਰੀ ਇੱਕੋ ਹੀ ਬੇਨਤੀ ਆ, ਅਗਰ ਕਿਸੇ ਨਾਲ ਤਸ਼ੱਦਦ, ਧੱਕਾ ਹੁੰਦਾ ਹੈ, ਤਕਰੀਬਨ ਸਾਰੇ ਅਹੁਦੇਦਾਰਾਂ ਨੂੰ ਮੇਰੇ ਬਾਰੇ ਪਤਾ ਹੈ। ਮੇਰਾ ਟਾਂਡੇ ਤੋਂ ਲੈ ਕੇ ਤੇ ਦਿੱਲੀ, ਚੰਡੀਗੜ੍ਹ ਤੱਕ ਪਤਾ ਆ ਕਿ ਮੈਂ ਸਰਕਾਰ ਜਿਹਦੀ ਮਰਜ਼ੀ ਹੋਵੇ, ਸਰਕਾਰਾਂ ਆ ਜਾਂਦੀਆਂ, ਚਲੀ ਜਾਂਦੀਆਂ, ਆ ਜਾਂਦੀਆਂ, ਚਲੀ ਜਾਂਦੀਆਂ, ਪਰ ਜੋ ਬਾਬਾ ਸਾਹਿਬ ਨੇ ਮੈਨੂੰ ਲਾ ਸਿਖਾਤਾ ਔਰ ਮੈਂ ਮੇਰਠ ਵਿੱਚ ਲਾ ਕਰਕੇ ਆਇਆ, ਉਹਦੇ ਤੋਂ ਮੈਂ ਨਹੀਂ ਡਰਦਾ। ਕਿਉਂ? ਮੇਰਾ ਕਾਨੂੰਨ ਇਸ ਤਰ੍ਹਾਂ ਦਾ ਕਿ ਅਗਰ ਸਰਕਾਰ ਕਿਸੇ ਦੀ ਹੈ, ਅਫਸਰ ਕੋਈ ਕੰਮ ਨਹੀਂ ਕਰਦਾ, ਤੇ ਮੇਰਾ ਇੱਕੋ ਹੀ ਮਕਸਦ ਹੈ, ਐਜ਼ ਪਰ ਲਾ ਕੰਮ ਉਹਨੂੰ ਕਰਨਾ ਹੀ ਪਏਗਾ। ਕਿਉਂ ਕਿ ਸਾਡਾ ਹੱਕ ਹੈ, ਸਾਨੂੰ ਬਾਬਾ ਸਾਹਿਬ ਨੇ ਦਵਾਇਆ। ਸੋ ਮੈਂ ਜ਼ਿਆਦਾ ਨਾ ਬੋਲਦਾ ਹੋਇਆ, ਕਿਉਂਕਿ ਬਿਮਾਰ ਕਰਕੇ ਮੈਂ ਮੇਰੀ ਸਪੀਚ ਇੱਕ ਘੰਟੇ ਤੋਂ ਘੱਟ ਨਹੀਂ ਹੁੰਦੀ, ਮੈਂ ਪਾਣੀ ਨਹੀਂ ਪੀਂਦਾ ਹੁੰਦਾ। ਸੋ ਮੈਂ ਸਾਰਿਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ। ਜੈ ਵਾਲਮੀਕੀ, ਹਰ ਹਰ ਮਹਾਦੇਵ।
ਉਹ ਜਿਹੜੀਆਂ ਅਹੁਦੇਦਾਰੀਆਂ ਵਾ, ਸਾਡੇ ਜ਼ਿਲ੍ਹੇ ਦੀ ਜਿਹੜੀ ਅਹੁਦੇਦਾਰੀ ਅਸੀਂ ਪਰਸੋਂ ਹੀ ਦੇ ਕੇ ਹਟੇ, ਮੇਰੇ ਵੀਰ, ਵੱਡੇ ਮੇਰੇ ਵੀਰ ਸੁਰਿੰਦਰ ਕੁਮਾਰ ਜੀ ਪਿੰਕੀ ਭਾਜੀ, ਜਿਹੜੇ ਡੀਐਸਪੀ ਬਤੌਰ ਸੇਵਾ ਜਿਹਨਾਂ ਨੇ ਨਿਭਾਈ ਆ, ਔਰ ਸਾਡੇ ਮੋਹਨ ਲਾਲ ਸੱਭਰਵਾਲ ਜੀ, ਸਾਡੇ ਸਿਟੀ ਦੇ ਚੇਅਰਮੈਨ ਮੋਹਨ ਲਾਲ ਸੱਭਰਵਾਲ ਜੀ। ਉਸ ਤੋਂ ਬਾਅਦ ਮੇਰੇ ਵੀਰ ਸਾਡੇ ਹਰਮੇਸ਼ ਬਸੀ ਜੀ, ਜਿਹੜੇ ਸਾਡੇ ਵਾਈਸ ਪ੍ਰਧਾਨ ਪੰਜਾਬ ਦੇ ਆ, ਮੇਰੇ ਵੀਰ ਸੁਖਦੇਵ ਸਿੰਘ ਜੀ ਬੋਵੀ ਜੀ ਬੁੱਢੀ ਪਿੰਡ ਤੋਂ, ਜਿਹੜੇ ਯੂਥ ਦੇ ਜ਼ਿਲ੍ਹੇ ਦੇ ਪ੍ਰਧਾਨ ਨੇ, ਔਰ ਨਰਿੰਜਨ ਸਿੰਘ ਢਿੱਲੋਂ ਸਾਡੇ ਜਿਹੜੇ ਸੀਨੀਅਰ ਆਗੂ ਆ। ਹੋਰ ਮੇਰੀ ਟੀਮ, ਮੈਂ ਇਕੱਲੇ ਇਕੱਲੇ ਦੇ ਨਾਂ ਲਵਾਂ ਤੇ ਸਮਾਂ ਜਿਹੜਾ ਵਾ ਬਹੁਤ ਲੱਗ ਜਾਣਾ। ਮੇਰੇ ਵੀਰ ਸਾਡੇ ਹਰਸੀ ਪਿੰਡ ਤੋਂ ਐਮਪੀ ਭਾਜੀ ਆਏ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਮੈਂ ਸਾਰਿਆਂ ਦੇ ਤਕਰੀਬਨ ਨਾਂ ਜਾਣਦਾ। ਸਾਡੇ ਸੋਹਣ ਲਾਲ ਜੀ ਸੱਲਾ ਤੋਂ, ਜਿੱਦਾਂ ਇਹਨਾਂ ਦੀ ਵੀ ਅੱਜ ਹੀ ਸੰਗਠਨ ਦੇ ਵਿੱਚ ਜੁਆਇਨਿੰਗ ਕਰਾਈ ਆ, ਇਹਨਾਂ ਨੂੰ ਵੇੜ ਏਰੀਏ ਦੀ ਜਿਹੜੀ ਆ ਅਹੁਦੇਦਾਰੀ ਦਿੱਤੀ ਆ। ਇੱਥੇ ਜਿੰਨੇ ਕਦਮ ਤੁਸੀਂ ਚੱਲ ਕੇ ਆਏ ਹੋ, ਮੇਰੇ ਛੋਟੇ ਵੀਰ, ਮੇਰੇ ਵੱਡੇ ਵੀਰ ਜਿਹੜੇ ਆ, ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਵਾਂ। ਜੇਕਰ ਕੋਈ ਮੇਰੇ ਤੋਂ ਗਲਤੀ ਹੋ ਜਾਏ ਕੰਮ ਕਰਦੇ ਆ ਤੇ ਮੈਂ ਮਾਫੀ ਦਾ ਹੱਕਦਾਰ ਆ, ਔਰ ਜਿੱਥੇ ਮੈਂ ਕਿਤੇ ਗਲਤ ਆ ਤੇ ਮੈਂ ਆਪਣੇ ਸਾਰੇ ਵੀਰਾਂ ਨੂੰ ਇਹ ਜ਼ਰੂਰ ਕਹਿਣਾ ਵਾਂ ਕਿ ਮੈਨੂੰ ਪਰਦੇ ਨਾਲ ਜਿਹੜੀ ਆ ਉਹ ਗੱਲ ਜ਼ਰੂਰ ਦੱਸੀ ਜਾਵੇ ਵੀ ਭਾਜੀ, ਇਹ ਗੱਲ ਇਦਾਂ ਨਹੀਂ, ਇਦਾਂ ਹੋਏਗੀ। ਆਪਾਂ ਇਸ ਸੰਗਠਨ ਨੂੰ ਤੇ ਸ਼ਹਿਰ ਦੀ ਟੀਮ ਨੂੰ ਆਪਾਂ ਸੋਲਿਡ ਬਣਾਉਣਾ ਵਾ। ਇੰਨਾ ਹੀ ਕਹਿੰਦਾ ਹੋਇਆ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਇੱਕ।